ਚਾਹ ਪਿਲਾਇਓ ਫੇਰ ਜ਼ਰੂਰ ਏਦਾਂ ਅਸੀਂ ਚਾਹ ਦੇ ਭੁੱਖੇ ਆ ਆਪਾਂ।
ਚਾਹ ਤੁਹਾਨੂੰ ਜ਼ਰੂਰ ਪਿਆ ਦਾਂਗੇ ਜੀ। ਇਹ ਦੇਖ ਕੇ ਕਹੀ ਆ।
ਇਹ ਤਾਂ ਪਾਰਟੀ ਹੋ ਗਈ ਨਾ ਸਰ। ਇਹ ਅਸੀਂ ਜੇ ਕੋਈ ਨਵਾਂ ਹੋਰ ਆਉਂਦਾ, ਕਦੀ ਅਸੀਂ ਵੀ ਨਵੇਂ ਮਾਰਕੀਟ ਵਿੱਚ ਆਏ ਹੋਵਾਂਗੇ ਤੇ ਸਾਡੇ ਤੋਂ ਬਾਅਦ ਵੀ ਆਏ ਹੁਣ ਜੋ ਚੱਲ ਰਿਹਾ।
ਹਾਂਜੀ ਹਾਂਜੀ ਹਾਂਜੀ,
ਬਾਕੀ ਤੁਹਾਨੂੰ ਜ਼ਮਾਨੇ ਦੇ ਨਾਲ ਢਾਲ ਲੈਣਾ ਚਾਹੀਦਾ, ਹਾਂ, ਲਕੀਰ ਦੇ ਫਕੀਰ ਨਹੀਂ ਹੋਣਾ ਚਾਹੀਦਾ।
ਚਾਹੀਦਾ। ਹਾਂਜੀ, ਹੋਣਾ ਚਾਹੀਦਾ।
ਜੇ ਸੋ ਕਹਿੰਦਾ ਸ਼ੁਰੂ ਕਰਨਾ ਪੈਣਾ ਜੀ, ਉਹ ਡਿਵੈਲਪਮੈਂਟ ਸਟਰਗਲ ਆ ਉਹਦਾ ਨਾਂ।
ਸ਼ੁਰੂ ਤਾਂ ਕਰਨਾ ਪੈਣਾ ਤੁਹਾਡਾ ਮਤਲਬ। ਹਾਂਜੀ, ਸਟਰਗਲ ਆ।
ਪਹਿਲਾ ਆਪਾਂ ਆਪਣਾ ਜਨਰ ਨਹੀਂ ਛੱਡਦੇ ਤੇ ਛੱਡਣਾ ਵੀ ਨਹੀਂ ਚਾਹੀਦਾ, ਹਨਾ।
ਹਾਂਜੀ, ਚਾਹੀਦਾ।
ਕਈ ਵਾਰੀ ਤੁਸੀਂ ਆਮ ਸੁਣਿਆ ਹੋਣਾ, ਲੈ ਵੀ ਫਲਾਨਾ ਬੰਦਾ, ਉਹ ਯਾਰ ਉਹਦੇ ਉਹ ਗੀਤ ਵਧੀਆ ਆ, ਜਦ ਸਾਰੇ ਫੇਵਰੇਟ ਆ ਆਪਣੇ।
ਹਾਂਜੀ, ਤੁਹਾਡੇ ਫੱਬ ਤੇ ਤੁਹਾਡੇ ਵਾਲੇ ਗੀਤ ਜਿਹੜੇ
ਹੁਣ ਉੱਦਾਂ ਤਾਂ ਮੈਂ ਸਾਰੇ ਗੀਤ ਕਿਹਨੂੰ ਕਹੀਏ, ਗੁੱਸੇ ਨਾ ਹੋ ਜਾਣ ਆਪਸ ਵਿੱਚ ਗੀਤ। ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੌਲਿਆਂ 'ਚ ਜਾਨ ਚਾਹੀਦੀ।
ਨਹੀਂ ਵੀ ਡੌਲਿਆਂ ਚ ਸੋਚਿਆ ਨਹੀਂ ਸੀ ਕਦੇ ਵੀ ਛੋਟੇ ਛੋਟੇ ਹੁੰਦੇ ਸੀ ਤੁਹਾਡੇ ਨਾਲ ਕਿਤੇ ਇਦਾਂ ਮੁਲਾਕਾਤ ਹੋਊਗੀ।
ਨਹੀਂ ਭਰਾ, ਤੁਸੀਂ ਜਿੰਦਾਬਾਦ, ਤੁਹਾਨੂੰ ਵੀ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ, ਕਿੱਦਾਂ ਸਾਰੇ? ਅੱਜ ਆਪਾਂ KS Makhan ਸਾਹਿਬ ਨਾਲ ਗੇੜੀ ਤੇ ਜਾਣਾ ਤੇ ਗੇੜੀ ਦੇ ਨਾਲ ਨਾਲ ਬਾਈ ਤੋਂ ਆਪਾਂ ਕੁਝ ਲਾਈਫ ਦੇ ਤਜਰਬੇ ਵੀ ਪੁੱਛਣੇ ਆ ਤੇ ਵੀਡੀਓ ਬਹੁਤ ਮੋਟੀਵੇਸ਼ਨਲ ਹੋਣ ਵਾਲੀ ਆ, ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਹੁਣ ਆਪਾਂ ਬਾਈ ਨੂੰ welcome ਕਰਦੇ ਆ ਤੇ ਗੇੜੀ ਤੇ ਚੱਲਦੇ ਆ। ਆਜੋ ਬਾਈ ਜੀ, ਆਜੋ।
ਹਾਂਜੀ, ਉਹ ਬੱਲਿਆਂ ਦੇ
ਸਾਡਾ ਪਹਿਲਾ ਐਪੀਸੋਡ gedi with KS Makhan Sahib.
ਕੀ ਬਾਤ ਹੈ ਜੀ।
Winnipeg ਦੀਆਂ ਸਟਰੀਟਸ ਤੇ ਅੱਜ ਇੱਕ ਸ਼ਾਰਟ gedi KS Makhan ਸਾਹਿਬ ਨਾਲ ਲਾਉਣੀ ਆ ਤੇ
ਗੱਲ ਹੀ ਕੋਈ ਨਹੀਂ ਜੀ, ਜਿੱਥੇ ਤੁਸੀਂ ਬਸ ਚਾਹ ਪਿਲਾਇਓ ਫੇਰ ਜ਼ਰੂਰ ਏਦਾਂ ਅਸੀਂ ਚਾਹ ਦੇ ਭੁੱਖੇ ਆ ਆਪਾਂ।
ਚਾਹ ਤੁਹਾਨੂੰ ਜ਼ਰੂਰ ਪਿਆ ਦਾਂਗੇ ਜੀ। ਚਾਹ ਤਾਂ ਆਪਣੀ ਵਿਨੀਪੈਗ ਦੀ ਇਹ ਮਸ਼ਹੂਰ ਆ ਇੱਥੇ ਜਿਹੜੀ।
ਹਾਂ, ਨਹੀਂ ਚਾਹ ਬਾਹਰ ਤੇ ਹੁਣ ਤੁਸੀਂ ਦੇਖਿਆ ਵੀ ਮੈਂ ਆਨੰਦ ਨਾਲ ਬੈਠਾ, ਜਦੋਂ ਤੁਸੀਂ ਆਏ ਮੈਂ ਕਿਹਾ ਵੀ ਵੀਰ ਮਿਲਣ ਆਏ ਆ।
ਹਾਂਜੀ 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 ਹਾਂਜੀ। ਤੇ ਆਪਾਂ ਯੂਥ ਵਾਲੀ ਗੱਲ ਕਰਦੇ ਸੀਗੇ ਪਹਿਲਾਂ।
ਹਾਂਜੀ ਹਾਂਜੀ।
ਯੂਥ ਨੂੰ ਤੁਸੀਂ ਕਿਵੇਂ ਦੇਖਦੇ ਆ, ਅੱਜ ਦੇ ਯੂਥ ਨੂੰ ਤੇ 10-15 ਸਾਲ ਵਾਲੇ ਪਹਿਲਾਂ ਪਹਿਲਾਂ ਵਾਲੇ ਯੂਥ ਨੂੰ?
ਦੇਖੋ, ਯੂਥ ਤਾਂ ਯੂਥ ਹੀ ਹੁੰਦਾ, ਜਵਾਨੀ ਦੀ ਕਹਾਣੀ ਵੱਖਰੀ ਹੁੰਦੀ ਹੈ।
ਹਾਂਜੀ
ਜਿਹੜੇ ਹੁਣ ਮੰਨ ਲਓ ਸੀਨੀਅਰ ਆ, ਉਹਨਾਂ ਦੇ ਵੀ ਜਵਾਨੀ ਆਈ ਕਦੀ।
ਹਾਂਜੀ
ਬਾਕੀ ਰਹੀ ਗੱਲ ਦੁਨੀਆਦਾਰੀ ਦੀ, ਜਿਹੜੀ ਉਹਦੇ ਜਿੱਦਾਂ ਜਿੱਦਾਂ ਡਿਵੈਲਪਮੈਂਟ ਹੋਈ ਜਾਂਦੀ ਆ, ਨਵੀਆਂ ਨਵੀਆਂ ਚੀਜ਼ਾਂ ਆਈ ਜਾਂਦੀਆਂ। ਹੁਣ ਟੈਕਨੋਲੋਜੀ ਦਾ ਯੁੱਗ ਆ, ਸੋਸ਼ਲ ਮੀਡੀਆ ਦਾ ਯੁੱਗ ਆ, ਸੋ ਉਹਦੇ ਨਾਲ ਹੀ ਚੱਲ ਪੈਣਾ ਚਾਹੀਦਾ, ਹਨਾ।
ਹਾਂਜੀ ਹਾਂਜੀ ਹਾਂਜੀ, ਚਾਹੀਦਾ। ਹਾਂਜੀ
ਤੇ ਪੁਰਾਣੀਆਂ ਗੱਲਾਂ ਨੂੰ ਯਾਦ ਰੱਖਣਾ ਚਾਹੀਦਾ। ਜਿੱਦਾਂ ਹੁਣ ਮੰਨ ਲਓ ਆਪਾਂ gedi ਲਾ ਰਹੇ, ਉਹੀ ਪੁਰਾਣੀਆਂ ਗੱਲਾਂ ਕਰਾਂਗੇ ਤਾਂ ਆਪਾਂ ਪੁਰਾਣੀਆਂ ਗੱਲਾਂ ਦਾ ਜ਼ਿਕਰ ਕਰੀ ਜਾਣਾ।
ਹਾਂਜੀ ਹਾਂਜੀ, ਕਰਾਂਗੇ। ਹਾਂਜੀ
ਹੁਣ ਜਦੋਂ ਮੌਕੇ ਦੀਆਂ ਗੱਲਾਂ ਕਰਾਂਗੇ, ਫਿਰ ਉਹ ਮੌਕੇ ਦੀਆਂ ਹੋਈ ਜਾਣੀਆਂ।
ਹਾਂਜੀ ਹਾਂਜੀ
ਸੋ ਪਹਿਲਾਂ ਜਿੱਦਾਂ ਹੁਣ ਮੰਨ ਲਓ ਮੈਂ ਸਿੰਗਰ ਆ, ਤੇ ਪਹਿਲਾਂ ਮਿਊਜ਼ਿਕ ਹੁੰਦਾ ਸੀਗਾ ਬਈ ਇੱਕ ਢੋਲਕ ਹੁੰਦੀ ਸੀ, ਇੱਕ ਤਬਲਾ ਹੁੰਦਾ ਸੀਗਾ, ਇੱਕ ਹਾਰਮੋਨੀਅਮ ਹੁੰਦਾ ਸੀ। ਜਿਹੜੇ ਪੁਰਾਣੇ ਸਿੰਗਰ ਗਾਉਂਦੇ ਅਸੀਂ ਉਹਨਾਂ ਦੇ ਖਾੜੇ ਦੇਖੇ। ਫਿਰ ਸਾਡੇ ਟਾਈਮ ਕਾਫੀ ਉਹ ਚੀਜ਼ਾਂ ਹੋਰ ਆ ਗਈਆਂ, 5-7 ਇੰਸਟਰੂਮੈਂਟ ਲੋਕਲ ਜਾਣ ਲੱਗ ਪਏ, ਇੱਕ ਚੰਗੀ ਸਾਊਂਡ, ਹੈਵੀ ਸਾਊਂਡ, ਹਾਂ, ਹਿਪ ਹੌਪ।
ਹਾਂਜੀ ਹਾਂਜੀ, ਇਹ ਹਿਪ ਹੌਪ ਇਨਫਲੂਐਂਸ
ਹੁਣ ਮਿਊਜ਼ਿਕ ਬਦਲ ਗਿਆ ਸਾਰਾ।
ਬਦਲ ਗਿਆ। ਹਾਂਜੀ
ਹਾਂਜੀ, ਪਰ ਅਸੀਂ ਤਾਂ 20-22 ਸਾਲ ਪਹਿਲਾਂ ਹੀ ਗਾਤਾ, ਜਦੋਂ ਮੈਂ ਸਟਾਰਟ ਕੀਤਾ ਅਮਨ ਹੇਰ ਦੇ ਨਾਲ, ਹੈ ਨਾ, ਤੇ ਅਸੀਂ ਇਹ ਸਾਰੀਆਂ ਬੀਟਸ ਪਹਿਲਾਂ ਗਾ ਚੁੱਕੇ ਹਾਂ ਰੂਹ ਦੇ ਨਾਲ।
ਹਾਂਜੀ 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 ਹਾਂਜੀ
ਤੇ ਬੜੀ ਖੁਸ਼ੀ ਹੁੰਦੀ ਆ ਜਦੋਂ ਹੁਣ ਇਹਦਾ ਮਤਲਬ ਇਹ ਨਹੀਂਗਾ ਵੀ ਇਹ ਅਸੀਂ ਜੇ ਕੋਈ ਨਵਾਂ ਹੋਰ ਆਉਂਦਾ, ਕਦੀ ਅਸੀਂ ਵੀ ਨਵੇਂ ਮਾਰਕੀਟ ਵਿੱਚ ਆਏ ਹੋਵਾਂਗੇ ਤੇ ਸਾਡੇ ਤੋਂ ਬਾਅਦ ਵੀ ਆਏ ਹੁਣ ਜੋ ਚੱਲ ਰਿਹਾ।
ਹਾਂਜੀ ਹਾਂਜੀ ਹਾਂਜੀ,
ਬਾਕੀ ਤੁਹਾਨੂੰ ਜ਼ਮਾਨੇ ਦੇ ਨਾਲ ਢਾਲ ਲੈਣਾ ਚਾਹੀਦਾ, ਹਾਂ, ਲਕੀਰ ਦੇ ਫਕੀਰ ਨਹੀਂ ਹੋਣਾ ਚਾਹੀਦਾ ਜੇ ਕਰਨਾ ਹੈਗਾ।
ਚਾਹੀਦਾ। ਹਾਂਜੀ, ਹੋਣਾ ਚਾਹੀਦਾ। ਹਾਂਜੀ ਹਾਂਜੀ। ਅੱਜ ਕੱਲ੍ਹ ਦਾ ਯੂਥ, ਬਹੁਤ ਮੁੰਡੇ ਹੈਗੇ ਆ ਮਿਹਨਤੀ, ਮੋਸਟਲੀ ਮੁੰਡੇ ਮਿਹਨਤੀ ਹੈਗੇ ਆ, 10 5-10% ਭਟਕੇ ਆ ਰਾਹ ਤੋਂ ਤੇ।
ਹਾਂਜੀ ਹਾਂਜੀ ਹਾਂ, ਮੈਂ ਪਹਿਲਾਂ ਤੁਹਾਨੂੰ ਦੱਸਿਆ ਵੀ ਉਹਦੇ ਨਾਲ ਇਹ ਹੁੰਦਾ ਵੀ ਉਹਨਾਂ ਤੇ ਮੈਸੇਜ ਗੁੱਡ ਜਾਣ।
ਹਾਂਜੀ ਹਾਂਜੀ। ਤੇ ਉਹਨਾਂ ਨੂੰ ਮੋਟੀਵੇਟ ਕਰਨ ਲਈ ਤੁਸੀਂ ਇੱਕ ਦੋ ਗੱਲਾਂ ਉਹਨਾਂ ਲਈ ਕਹਿਣਾ ਚਾਹੁੰਦੇ ਹੋ ਵੀ ਕਿਵੇਂ ਆਪਣੀ ਜ਼ਿੰਦਗੀ ਨੂੰ ਉਹ ਜਿਹੜੇ ਹੁਣ ਇਸ ਟਾਈਮ ਦੇ ਵਿੱਚ ਸਟਰਗਲ ਕਰ ਰਹੇ ਆ, ਕਿਵੇਂ ਆਪਣੀ ਜ਼ਿੰਦਗੀ ਨੂੰ ਬਿਹਤਰ ਕਰ ਸਕਦੇ ਆ?
ਬਸ ਤੁਸੀਂ ਉਹਦਾ ਆਨਸਰ ਆਪ ਹੀ ਦਿੱਤਾ, ਸਟਰਗਲ ਇਹ ਡਿਵੈਲਪਮੈਂਟ ਦੀ ਪਹਿਲੀ ਕੀ ਕਹਿੰਦੇ ਆ ਨਾ ਪੌੜੀ ਆ, ਜੇ ਪੌੜੀ ਚੜ੍ਹਨਾ ਹਨਾ, ਤੇ ਸੋ ਸਟਰਗਲ ਹੀ ਕਰਨੀ ਪੈਣੀ ਆ।
ਪਹਿਲੀ, ਹਾਂਜੀ, ਪੌੜੀ ਆ। ਹਾਂਜੀ ਹਾਂਜੀ
ਕਈ ਵਾਰੀ ਹੁੰਦਾ ਵੀ ਉਹ ਸਟਰਗਲ ਦਾ ਮਤਲਬ ਹੀ ਕਈ ਵਾਰੀ ਸਾਨੂੰ ਆਪਣੀ ਚੀਜ਼ ਨੂੰ, ਮੰਨ ਲਓ ਪਲੇਅਰ ਆ, ਉਹਨੇ ਰੈਸਲਰ ਬਣਨਾ, ਮੈਂ ਐਗਜ਼ਾਮਪਲ ਸਾਰੇ ਬਿਜ਼ਨਸ ਕਰਨਾ, ਉਹਨੂੰ ਟਾਈਮ ਦੇਣਾ ਪੈਣਾ ਆ।
ਹਾਂਜੀ, ਦੇਣਾ ਪੈਣਾ ਆ,
ਜਦੋਂ ਤੁਸੀਂ ਉਹ ਕਾਮਯਾਬ ਹੋ ਗਿਆ, ਫਿਰ ਤੁਹਾਡਾ ਉੱਥੇ ਟ੍ਰੈਫਿਕ ਵੱਧ ਜਾਣੀ ਆ। ਮੰਨ ਲਓ ਕੋਈ ਇੱਕ ਕਰਿਆਨੇ ਦੀ ਦੁਕਾਨ ਆ, ਉਹ ਜਦੋਂ ਤੁਸੀਂ ਖੋਲੋਗੇ ਲੋਕਾਂ ਨੂੰ ਪਤਾ ਲੱਗੂ, ਸਾਰੇ ਆ ਮੰਨ ਲਓ ਵਿਨੀਪੈਗ ਤੁਰੇ ਫਿਰਦੇ, ਸਾਰੇ ਟਾਊਨ ਨੂੰ ਪਤਾ ਲੱਗੂਗਾ ਤੇ ਫਿਰ ਡਿਵੈਲਪ ਹੋਣਾ, ਫਿਰ ਤੁਸੀਂ ਆਪਣੀ ਟੀਮ ਰੱਖ ਸਕਦੇ ਆ।
ਵੱਧ ਜਾਣੀ ਆ। ਹਾਂਜੀ ਹਾਂਜੀ ਹਾਂਜੀ
ਫਿਰ ਇੱਕ ਰੈਸਲਰ ਆ, ਉਹ ਸ਼ੁਰੂ ਕਰਦਾ, ਜਿੱਦਾਂ ਆਪਾਂ ਜਿੱਥੋਂ ਗੱਲ ਕੀਤੀ, ਕਿਉਂਕਿ ਮੇਰੀਆਂ ਐਗਜ਼ਾਮਪਲਾਂ ਇਦਾਂ ਦੀਆਂ ਹੁੰਦੀਆਂ ਸਪੋਰਟਸ ਰਿਲੇਟਡ ਹੈ ਨਾ।
ਹਾਂਜੀ ਹਾਂਜੀ, ਸਪੋਰਟਸ ਰਿਲੇਟਡ।
ਆ ਕਿਉਂਕਿ ਇੱਕ ਬੰਦਾ ਅੱਜ 10 ਡੰਡ ਮਾਰਦਾ ਤੇ ਫੇਰ ਹੀ 20 ਮਾਰੂਗਾ, ਫੇਰ ਹੀ 30, 40, 50, 100 ਤੇ ਪਹੁੰਚੂਗਾ ਨਾ।
ਹਾਂਜੀ ਹਾਂਜੀ ਹਾਂਜੀ, ਸ਼ੁਰੂ ਤਾਂ ਕਰਨਾ ਪੈਣਾ ਤੁਹਾਡਾ ਮਤਲਬ।
ਸੋ ਕਹਿੰਦਾ ਸ਼ੁਰੂ ਕਰਨਾ ਪੈਣਾ ਜੀ, ਉਹ ਡਿਵੈਲਪਮੈਂਟ ਸਟਰਗਲ ਆ ਉਹਦਾ ਨਾਮ ਪਹਿਲਾ।
ਹਾਂਜੀ, ਸਟਰਗਲ ਆ। ਲੋਕੀ ਐਕਸਕਿਊਜ਼ਸ ਵੀ ਦਿੰਦੇ ਆ ਵੀ ਸਾਡੀ ਲਾਈਫ।
ਨਹੀਂ ਦੇਖੋ ਜੀ, ਤਾਂ ਜਾਣ ਵਾਲੀ ਗੱਲ ਆ ਨਾ, ਉਹ ਜ਼ੀਰੋ ਤੋਂ ਹੀ ਸਟਾਰਟ ਹੋਣੀ ਹੈ।
ਹਾਂਜੀ,
ਤੇ ਜੇ ਕਿਸੇ ਨੇ ਕੋਈ ਗਰੀਬ ਨੇ ਵੀ ਸ਼ੁਰੂ ਕਰਨਾ, ਉਹਨੂੰ ਖੋਲਣਾ ਤਾਂ ਪੈਣਾ ਹੀ ਆ, ਉਹਨੂੰ ਸ਼ੁਰੂ ਤਾਂ ਕਰਨਾ ਪੈਣਾ ਹੀ ਆ ਨਾ।
ਪੈਣੀ। ਹਾਂਜੀ ਹਾਂਜੀ, ਇਹ ਤਾਂ ਪੜਾਅ ਜੀ ਜ਼ਿੰਦਗੀ ਦੇ।
ਪੜਾਅ ਆ, ਜ਼ਿੰਦਗੀ ਦੇ ਪੜਾਅ ਆ।
ਹਾਂਜੀ, ਜਾਂ ਕੁਝ ਰਿਗਰੈਟ ਹੈਗਾ ਲਾਈਫ ਦੇ ਵਿੱਚ?
ਨਹੀਂ ਨਹੀਂ ਨਹੀਂ, ਰਿਗਰੈਟ ਕਰਨਾ ਹੀ ਨਹੀਂ ਚਾਹੀਦਾ। ਇਹ ਤਾਂ ਜੋ ਕਰੇ ਕਰਾਵੇਂ ਆਪੇ ਆਪ, ਇਹ ਗੁਰੂ ਮਹਾਰਾਜ ਦੇ ਹੱਥ ਆ।
ਹਾਂਜੀ ਹਾਂਜੀ ਹਾਂਜੀ
ਜਿਹੜੀ ਚੀਜ਼ ਨੂੰ ਤੁਸੀਂ ਹੱਥ ਪਾਉਣਾ ਆ, ਠੀਕ ਨਹੀਂ, ਉਹ ਚ ਕਾਮਯਾਬੀ ਵੀ ਮਿਲ ਸਕਦੀ ਆ ਤੇ ਉਹ ਚ ਤੁਸੀਂ ਫਲੌਪ ਵੀ ਹੋ ਸਕਦੇ ਆ।
ਹਾਂਜੀ, ਮਿਲ ਸਕਦੀ ਆ। ਸੈਟੀਸਫਾਈਡ ਹੋ ਤੁਸੀਂ ਆਪਣੀ?
ਹਾਂ, ਉਹ ਤਾਂ ਜਦੋਂ ਜੇ ਤਾਂ ਤੁਹਾਡੀ ਦਿਮਾਗ 'ਚ, ਖੋਪਰੀ 'ਚ, ਚਿੱਪ 'ਚ ਇਹ ਗੱਲ ਪੈ ਗਈ ਵੀ ਮਹਾਰਾਜ ਨੇ ਜੋ ਕਰਨਾ ਨਾ, ਵੀ ਉਹਨੇ ਜਿੱਥੇ ਰੱਖਣਾ ਉੱਥੇ ਰਹਿਣਾ ਪੈਣਾ।
ਹਾਂਜੀ ਹਾਂਜੀ
ਬਹੁਤ ਸਟਰਗਲ ਕਰਕੇ ਵੀ ਕਈ ਜਿੱਦਾਂ ਕਹਿੰਦੇ ਨਹੀਂ ਹੁੰਦੇ, ਸੁਣਿਆ ਹੋਣਾ ਤੁਸੀਂ ਵੀ ਯਾਰ ਉਹ ਮਿੱਟੀ ਨੂੰ ਵੀ ਹੱਥ ਲਾ ਦੇਵੇ ਸੋਨਾ ਬਣ ਜਾਂਦੀ।
ਹਾਂਜੀ ਹਾਂਜੀ, ਕਰਮ ਆ,
ਕਈਆਂ ਦੇ ਕਰਮ ਆ ਇਹ, ਕਈ ਬੰਦੇ ਪੂਰਾ ਅੱਡੀਆਂ ਤੱਕ ਜ਼ੋਰ ਲਾ ਦਿੰਦੇ ਆ, ਉਹ ਸਕਸੈਸ ਨਹੀਂ ਹੁੰਦੇ।
ਸਕਸੈਸ ਨਹੀਂ ਹੁੰਦੇ।
ਸੋ ਇਹ ਕੁਦਰਤ ਦੇ ਰੰਗ ਆ, ਕਰਮਾਂ 'ਚ ਜੋ ਹੈਗਾ ਉਹ ਮਿਲ ਜਾਣਾ, ਤੜਫਣ ਦੀ ਲੋੜ ਨਹੀਂ, ਕਰਨਾ ਪੈਣਾ ਆ,
ਹੂੰ, ਕਰਨਾ ਪੈਣਾ ਆ। ਹਾਂਜੀ
ਸ਼ੁਰੂ ਕਰਨਾ ਪੈਣਾ।
ਸ਼ੁਰੂ ਕਰਨਾ ਪੈਣਾ ਬਸ।
ਹਾਂਜੀ ਹਾਂਜੀ
ਇਦਾਂ ਦੀਆਂ ਇਹ ਜਾਣੀ ਕਿ ਦੋਗਲਾ ਜਿਹਾ ਆਨਸਰ ਨਹੀਂਗਾ ਹੈਗਾ, ਕਲੀਅਰ ਕੱਟ ਆ, ਬਟ ਸ਼ੁਰੂ ਤਾਂ ਹੁਣ ਕਰਨਾ ਹੀ ਪੈਣਾ ਜੀ ਬਸ।
ਹਾਂਜੀ ਹਾਂਜੀ, ਕਿਤੋਂ ਤਾਂ ਕਰਨਾ ਹੀ ਪੈਣਾ ਜੀ।
ਹਾਂ, ਪਾਉਣੀ ਪੈਣੀ ਆ।
ਲੋਟਰੀ ਜਿੱਤਣ ਲਈ ਲੋਟਰੀ ਪਾਉਣੀ ਪੈਣੀ ਹੈ।
ਆ ਵਧੀਆ ਸਰ, ਮੇਰੇ ਤੋਂ ਵੀ ਜ਼ਬਰਦਸਤ ਆਨਸਰ ਦਿੱਤਾ ਬਾਈ ਨੇ। ਨਹੀਂ ਨਹੀਂ, ਮੇਰੇ ਲਈ ਹੈਲਪ ਹੋ ਗਈ, thank you.
ਕਿੰਨੀ ਬਾਈ ਜੀ?
ਤੇ ਰਵਿੰਦਰ ਜੀ, ਤੁਸੀਂ ਕੋਈ ਪੁੱਛਣਾ ਬਾਈ ਨੂੰ ਕੋਈ ਸਵਾਲ?
ਬਾਈ ਨੂੰ ਦੇਖ ਦੇਖ ਕੇ ਹੁਣ ਕਾਫੀ ਬਾਈ ਜੀ ਦੇ ਗੀਤ ਸੁਣੇ ਆ ਤੇ ਬਾਈ ਜੀ ਉਹਨਾਂ ਦੇ ਗੀਤ ਦੇ ਨਾਲ ਬਹੁਤ ਜੋਸ਼ ਮਿਲਦਾ ਹੈ ਨਾ।
ਹਾਂਜੀ ਹਾਂਜੀ।
ਬਾਈ ਜੀ ਦੇ ਆਉਣ ਵਾਲੇ ਗੀਤਾਂ ਦੇ ਬਾਰੇ ਜੇ ਬਾਈ ਜੀ ਤੋਂ ਪੁੱਛੀਏ ਆਪਾਂ ਵੀ ਕੀ ਆਪਣਾ ਬਾਈ ਜੀ ਹੁਣ ਅੱਗੇ ਗਾਣੇ ਆ ਰਹੇ ਆ?
ਹਰਬਿੰਦਰ ਭਾ ਮੇਰੇ ਸੇਮ ਹੀ ਆ, ਜੋ ਮੈਂ ਉਹਨੂੰ ਕਹਿਣਾ ਹੀ ਹੁੰਦਾ ਵੀ ਨਵਾਂ ਗੀਤ ਆਉਣਾ, ਆਪਾਂ ਆਪਣਾ ਜਨਰ ਨਹੀਂ ਛੱਡਦੇ ਤੇ ਛੱਡਣਾ ਵੀ ਨਹੀਂ ਚਾਹੀਦਾ,
ਹਾਂਜੀ। ਚਾਹੀਦਾ।
ਛੱਡਣਾ ਵੀ ਨਹੀਂ ਚਾਹੀਦਾ।
ਹਨਾ। ਕਈ ਵਾਰੀ ਤੁਸੀਂ ਆਮ ਸੁਣਿਆ ਹੋਣਾ, ਲੈ ਵੀ ਫਲਾਨਾ ਬੰਦਾ, ਉਹ ਯਾਰ ਉਹਦੇ ਉਹ ਗੀਤ ਵਧੀਆ।
ਹਾਂਜੀ, ਤੁਹਾਡੇ ਫੱਬਦੇ ਤੁਹਾਡੇ ਵਾਲੇ ਗੀਤ ਜਿਹੜੇ।
ਹਾਂ, ਜਿੱਦਾਂ ਤੁਹਾਡੇ ਅਕੋਰਡਿੰਗ ਜਿੱਦਾਂ ਦੀ ਤੁਸੀਂ ਗੱਲ ਕਰੋ। ਹੁਣ ਮੈਂ ਜਿਹੜੇ ਕੋਈ ਰੋਮਾਂਟਿਕ ਗੀਤ ਵੀ ਕੀਤੇ ਆ ਤੇ ਜਿਹੜੇ ਮੈਂ ਸੈਡ ਵੀ ਕੀਤੇ ਆ, ਉਹਨਾਂ 'ਚ ਵੀ ਕੋਈ ਨਾ ਕੋਈ ਥੋੜੀ ਯੁਰਤ ਵਾਲੀ ਗੱਲ ਕੀਤੀ ਆ ਤੇ ਮੁਹੱਬਤ ਦੀ ਗੱਲ ਤਾਂ ਹੋਣੀ ਹੋਣੀ ਆ।
ਹਾਂਜੀ ਹਾਂਜੀ।
ਬਸ ਕਰੀ ਚੱਲੋ ਤੁਸੀਂ, ਆਪੇ ਹੀ ਉਹ ਫਲ।
ਵਾਹਿਗੁਰੂ ਆਪੇ ਬਾਂਹ ਫੜ।
ਤੁਹਾਡੇ ਬਾਈ ਜੀ ਡਰਾਈਵਰਾਂ ਵਾਲੇ ਗੀਤਾਂ ਦੀ ਬਹੁਤ ਉਡੀਕ ਰਹਿੰਦੀ ਹੈ ਤੁਹਾਡਾ ਗੀਤ।
ਹਾਂ, ਮੈਂ ਕਰ ਥੋੜੇ ਸਕਿਆ ਵੀਰੋ ਜੀ, ਜਦੋਂ ਗੀਤ ਮੈਨੂੰ ਮਿਲਦੇ ਆ ਨਾ, ਉਹ ਸਾਰੇ ਇਦਾਂ ਦੇ ਮਿਲਦੇ ਆ ਭਲਵਾਨੀ ਜੇ ਵਾਲੇ, ਉਹਨਾਂ ਚੋਂ ਮੈਨੂੰ ਵੀ ਹਾਰਡ ਹੋ ਜਾਂਦਾ, ਕਹਿੰਦੇ ਨੇ
ਹਾਂਜੀ।
ਜੋਸ਼ ਵਾਲੇ ਗੀਤ ਮਿਲਦੇ, ਉਹ ਵੀ ਵਧੀਆ ਜੀ।
ਜੋਸ਼ ਵਾਲੇ ਗੀਤ ਮਿਲਦੇ ਆ ਨਾ। ਤੇ ਮੈਂ ਬਹੁਤ ਕਹਿੰਦਾ ਉਹਨਾਂ ਸਾਰਿਆਂ ਨੂੰ ਵੀ ਯਾਰ ਉਹ ਮੇਰੇ ਲਈ ਇਦਾਂ ਹੀ ਲਿਖ ਕੇ ਲਿਆਉਂਦੇ ਆ ਯਾਰ ਬਈ ਆਹ ਕੰਮ ਵੀ ਮੱਖਣ ਨੇ।
ਤੁਹਾਡਾ ਬਾਈ ਜੀ ਕਿਹੜਾ ਗੀਤ ਆ ਜੱਟ ਫੇਰ ਆ ਤਿਆਰ ਖੁੱਤੀ ਪਾਉਣ ਨੂੰ ਹਨਾ,
ਤੁਹਾਡੇ ਤੇ ਜੱਚਦੀ।
ਹਾਂ ਹਾਂ ਹਾਂ
ਉਹ ਗੀਤ ਮੋਟੀਵੇਸ਼ਨ ਬਹੁਤ ਦਿੰਦਾ ਉਹ
ਹਾਂ।
ਹਾਂਜੀ ਬਿਲਕੁਲ। ਉਹ ਮਸਲਾ ਕਈ ਵਾਰੀ ਬੰਦਾ ਸੀਜ਼ਨ ਲਈ ਆਫ ਹੋ ਜਾਂਦਾ, ਉਹ ਹਰ ਇੱਕ ਲਈ ਮੈਸੇਜ ਆ ਹਰ ਫੀਲਡ 'ਚ।
ਹੁੰਦਾ ਜੀ। ਫੀਲਡ 'ਚ ਕਈ ਵਾਰੀ ਉਤਰਾਅ ਚੜਾਅ ਆਉਂਦੇ ਆ ਹਨਾ, ਤੇ ਬੰਦਾ
ਹਾਂ ਹਾਂ, ਉਤਰਾਅ ਚੜ੍ਹਾਅ ਆਉਂਦੇ, ਅਪ ਡਾਊਨ ਲਾਈਫ 'ਚ ਆਉਂਦਾ ਰਹਿਣਾ ਤੇ ਦਿਲ ਨਹੀਂ ਛੱਡਣਾ ਚਾਹੀਦਾ।
ਤੁਹਾਨੂੰ ਕਿਹੜੀ ਚੀਜ਼ ਮੋਟੀਵੇਟ ਕਰਦੀ ਹੈ ਜੀ? ਕਿਹੜੀ ਚੀਜ਼ ਤੋਂ ਤੁਹਾਨੂੰ ਮੋਟੀਵੇਸ਼ਨ ਮਿਲਦੀ ਆ?
ਮੈਨੂੰ ਤੁਹਾਨੂੰ ਉਹ ਗੱਲ ਨਹੀਂ ਪਿੱਛੇ ਮੈਂ ਕਰਕੇ ਆਇਆ ਵੀ ਰੱਬ ਤੇ ਡੋਰੀਆਂ ਆ, ਤੁਸੀਂ ਜਿਸ ਫੀਲਡ 'ਚ ਆਪਣਾ ਕੰਮ ਕਰੀ ਚੱਲੋ, ਸਕਸੈਸ ਮਿਹਨਤ ਦਾ ਫਲ ਮਿਲਣਾ ਹੀ ਮਿਲਣਾ, ਇਹ ਤਾਂ ਹੈ ਨਹੀਂ ਗਾ ਨਾ।
ਹਾਂ। ਡੋਰੀਆਂ। ਹਾਂਜੀ। ਮਿਲਦੇ। ਹਾਂਜੀ
ਹਾਂ, ਇਹ ਵੀ ਥੋੜਾ ਦੂਜਿਆਂ ਨਾਲੋਂ ਘੱਟ ਮਿਲ ਜੂ, ਹਨਾ।
ਹਾਂਜੀ। ਤੇ ਤੁਸੀਂ ਗਾਣੇ ਸੁਣਦੇ ਹੋ ਕਿਸੇ ਹੋਰ ਦੇ ਜਾਂ ਕਿਹੜੇ ਤੁਹਾਨੂੰ ਵਧੀਆ ਲੱਗਦੇ?
ਮੈਂ ਇਦਾਂ ਨਹੀਂ ਵੀ ਉਹਨਾਂ ਨੂੰ ਖੁਸ਼ ਕਰਨ ਲਈ, ਮੈਂ ਸਾਰਿਆਂ ਨੂੰ ਸੁਣਦਾ ਵੀ ਜਿਹੜੇ ਪੱਕੇ ਆ ਉਹ ਗੀਤ, ਜਿੱਦਾਂ ਸਰਦੂਲ ਭਾਜੀ ਆ, ਉਹਨਾਂ ਦੇ ਗੀਤ ਸ਼ੁਰੂ ਤੋਂ ਮੇਰੇ ਗੀਤ ਜਿਹੜੇ ਉਹਨਾਂ ਦੇ ਡਿਊਟ Song ਆ ਖਾਸ ਕਰਕੇ, ਉਹਦਾ ਰੀਜ਼ਨ ਆ ਵੀ ਉਹਨਾਂ ਅਸੀਂ ਨਾਲ ਗੁਣ ਗਣਾਉਂਦੇ ਜਾਈਦਾ।
ਹਾਂਜੀ ਹਾਂਜੀ। ਹਾਂਜੀ
ਤੁਸੀਂ ਇਹਦੇ ਵੀ ਨਹੀਂ ਵੀ ਬਹੁਤ ਸੰਗ ਪਾੜਵੀਆਂ ਆਵਾਜ਼ਾਂ ਕਰਕੇ ਰਿਹਰਸਲ ਕਰਨੀ ਹੁੰਦੀ, ਉਹ ਬੜਾ ਸਕੂਨ ਹੁੰਦਾ।
ਜੀ।
ਫਿਰ ਉਹ ਤਾਂ ਬੰਦੇ ਹੀ ਲੈਜੈਂਡ ਕਹਿੰਦਾ ਮਤਲਬ ਵੀ ਉਹਨਾਂ ਦੀਆਂ ਜਿੱਦਾਂ ਰਸ ਭਿੰਨੀਆਂ ਆਵਾਜ਼ਾਂ, ਸ਼ਹਿਦ ਦੇ ਵਿੱਚ ਜਿੱਦਾਂ ਗੁਲਾਬ ਗੁੰਨਿਆ ਹੁੰਦਾ, ਇਹ ਕੁਛ ਸਿੰਗਰ ਇਦਾਂ ਦੇ ਆ ਵੀ ਉਹਨਾਂ ਨੂੰ ਸੁਣ ਕੇ ਕੰਨ ਰਸ ਵੀ ਹੁੰਦਾ ਤੁਹਾਡਾ ਹੈ।
ਹਾਂਜੀ ਹਾਂਜੀ। ਹਾਂਜੀ। ਹਾਂ। ਹਾਂਜੀ ਹਾਂਜੀ। ਹਾਂਜੀ।
ਤੇ ਚਲੋ ਜਿੱਥੇ ਵੀ ਮਹਾਰਾਜ ਉਹਨਾਂ ਨੂੰ ਹੁਣ ਉਹਨਾਂ ਆਪਣੇ ਚਰਨਾਂ ਦੇ ਵਿੱਚ, ਹਾਂਜੀ, ਮੈਂ ਉਹਨਾਂ ਨੂੰ ਬਹੁਤ ਸੁਣਦਾ ਆ।
ਨਵਾਜ਼ ਦਾ। ਹਾਂਜੀ। ਤੇ
ਤੇ ਹੋਰ ਵੀ ਨਵੇਂ ਪੁਰਾਣੇ ਗੀਤ ਇਦਾਂ ਨਹੀਂ ਵੀ ਕਿਸੇ ਦਾ ਸੁਣਨਾ ਨਹੀਂ, ਉਹਨਾਂ ਨੂੰ ਜਦੋਂ ਮੇਰਾ ਹੁੰਦਾ ਵੀ ਮੈਂ ਲੌਂਗ ਡਰਾਈਵ ਕਰਨਾ ਤੇ ਫਿਰ ਮੈਂ ਉਹਨਾਂ ਨੂੰ ਉਹਨਾਂ ਦੀਆਂ ਟੇਪਾਂ ਉਹ ਡਿਊਟ ਸੌਂਗਾਂ ਦੀਆਂ ਰੱਖੀਆਂ ਆ, ਉਹਨਾਂ ਨਾਲ ਤੁਹਾਡਾ ਆਪਣਾ ਮਿਹਨਤ ਹੋਈ ਜਾਂਦੀ ਗਲੇ ਦੀ ਹੌਲੀ ਹੌਲੀ ਗਾ ਕੇ, ਤੇ ਤੁਹਾਡੇ ਨਾਲ ਬੈਠਾ ਬੰਦਾ ਬੋਰ ਨਹੀਂ ਹੁੰਦਾ।
ਮੱਠੇ ਮੱਠੇ ਗੀਤ ਸੋਹਣੇ ਲੱਗਦੇ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੰਨ ਲਓ ਆਪਾਂ ਤਿੰਨ ਚਾਰ ਜਣੇ ਜਾ ਰਹੇ ਆ, ਉਹਨਾਂ ਦੇ ਗੀਤ ਲੱਗੇ ਨਾਲ ਤੁਸੀਂ ਗੁਣਗੁਣਾਈ ਚੱਲੋ।
ਹਾਂਜੀ।
ਸਾਡਾ ਇੱਕ ਦੋ ਤਿੰਨ ਸਟਾਈਲ ਹੁੰਦੇ, ਹਮਿੰਗ ਕਰੀ ਜਾਣੀ, ਉਹ ਸੁਰ ਸਾਨੂੰ ਮਿਲਿਆ ਹੁੰਦਾ ਆ, ਅਸੀਂ ਉਸ ਸੁਰ ਨਾਲ ਆਪਣੀ ਆਵਾਜ਼ ਮਿਲ ਕੇ ਮਿਹਨਤ ਕਰੀ ਜਾਣੀ।
ਹਾਂ ਹਾਂ। ਤੇ ਜਿਹੜੇ ਮਿਊਜ਼ਿਕ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਅੱਜ ਕੱਲ੍ਹ ਦੇ ਜਿਹੜੇ ਯੂਥ ਆਉਣਾ ਚਾਹੁੰਦਾ, ਉਹਨਾਂ ਨੂੰ ਤੁਹਾਡੀ ਕੀ ਸਲਾਹ ਉਹਨਾਂ ਨੂੰ?
ਸਲਾਹ ਤਾਂ ਜੀ ਸਾਰਿਆਂ ਲਈ ਇੱਕ ਹੀ ਹੁੰਦੀ ਆ। ਜਦੋਂ ਕਿਸੇ ਸਾਡੇ ਲਈ ਵੀ ਸਲਾਹ ਸਾਡੇ ਸੀਨੀਅਰ ਦੀ ਇਹ ਸੀ ਵੀ ਤੁਹਾਨੂੰ ਆਪਣੇ Song ਬਾਰੇ ਨੌਲੇਜ ਜ਼ਰੂਰ ਹੋਣੀ ਚਾਹੀਦੀ, ਇੰਨਾ ਕੁ ਜ਼ਰੂਰ ਸਿੱਖ ਲਵੋ ਵੀ ਮੇਰਾ ਗੀਤ ਕਿਹੜੇ ਰਾਗ 'ਚ ਆ, ਰੰਗ 'ਚ ਆ, ਕਿਹੜੇ ਸਕੇਲ ਤੇ ਆ, ਕਿੰਨੀ ਕੁ ਇਹਦੀ ਲੈ ਆ, ਹੈਨਾ।
ਹਾਂਜੀ। ਹੂੰ ਹੂੰ ਹਾਂਜੀ।
ਰੀਜ਼ਨ ਇਹ ਹੁੰਦਾ ਵੀ ਫਿਰ ਤੁਹਾਨੂੰ ਔਖਾ ਨਹੀਂ ਹੁੰਦਾ। ਕਿਤੇ ਨਾ ਕਿਤੇ ਤੁਸੀਂ ਇੱਦਾਂ ਦੇ ਥਾਂ ਹੁੰਦੇ ਆ ਵੀ ਤੁਹਾਡੇ ਯਾਰ ਦੋਸਤ ਉੱਥੇ ਸੱਦਿਆ, ਮੰਨ ਲਓ ਕਿਸੇ ਨੇ ਜੈਜੀ ਬੀ ਨੂੰ ਸੱਦਿਆ ਆ, ਠੀਕ ਹੈ, ਉਹਦਾ ਖਾੜਾ ਆ, ਉੱਥੇ ਮੈਂ ਹੁਣ ਚੱਲ ਜਾਵਾਂ, ਉੱਥੇ ਮੈਨੂੰ ਸੱਦਿਆ ਤਾਂ ਅਗਲੇ ਨੇ ਪਿਆਰ ਨਾਲ ਆ, ਜੇ ਮੈਨੂੰ ਦੋ ਗੀਤ ਗਾਉਣੇ ਪੈ ਗਏ ਤਾਂ ਮੈਨੂੰ ਨੌਲੇਜ ਚਾਹੀਦੀ ਆ, ਮੈਂ ਮਜੀਸ਼ੀਅਨਾਂ ਨੂੰ ਦੱਸ ਸਕਾਂ ਵੀ ਵੀਰੇ ਆਹ ਸਕੇਲ ਰੱਖ ਲਾ, ਆਹ ਰੰਗ ਆ, ਲੈ ਤੁਸੀਂ ਆਪ ਲੈ ਲੈਣੇ।
ਹਾਂਜੀ। ਖਾੜਾ ਹੈ। ਹਾਂਜੀ। ਚਾਹੀਦੀ ਹੈ।
ਜਿਹੜੇ ਮੇਨ ਸਿੰਗਰ ਆ, ਜਿਹੜੇ ਸੂਝਵਾਨ, ਉਹਨਾਂ ਨੇ ਜਿਹੜਾ ਨਵਾਂ ਵੀ ਆ ਉਹ ਉਹਨੂੰ ਕਵਰ ਕਰ ਲੈਂਦੇ ਆ।
ਹਾਂਜੀ ਹਾਂਜੀ।
ਘੱਟੋ ਘੱਟ ਤੁਹਾਨੂੰ ਪਹਿਲਾਂ ਗੀਤ ਸ਼ੁਰੂ ਕਰਨ ਤੋਂ ਇੰਨਾ ਜ਼ਰੂਰ ਨੌਲੇਜ ਚਾਹੀਦੀ ਆ,
ਉਸਤਾਦ ਮਿਲ ਜਾਂਦਾ, ਗਾਈਡੈਂਸ ਮਿਲ ਜਾਂਦੀ ਹੈ।
ਗਾਈਡੈਂਸ। ਹਾਂਜੀ, ਉਸਤਾਦ ਜ਼ਰੂਰੀ, ਭਾਵੇਂ ਥੋੜਾ ਸਿੱਖ ਲਓ, ਉਹ ਤੁਹਾਡਾ ਆਪਣੇ ਆਪਣੇ ਲਈ ਬੇਸਿਕ ਸਿੱਖ ਲਓ ਵੀ ਤੁਸੀਂ ਕਿਹੜਾ ਤੁਹਾਡੇ ਗੀਤ ਦਾ ਰਾਗ ਆ ਤੇ ਕਿਹੜਾ ਕਿਹੜਾ ਸਕੇਲ ਆ, ਵੀ ਮੈਂ ਇੱਥੋਂ ਕੰਫਰਟੇਬਲ ਆ, ਹਨਾ, ਵੀ ਮੈਂ ਇੱਥੋਂ ਮੇਰੀ ਆਵਾਜ਼ ਮੈਂ ਵਿਦਆਊਟ ਰੀਜਨ ਚੀਕਾਂ ਨਾ ਮਾਰਾਂ।
ਹਾਂਜੀ। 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 ਹਾਂਜੀ ਹਾਂਜੀ। ਕੰਫਰਟੇਬਲ।
ਤੁਹਾਨੂੰ ਇੰਨੀ ਕੁ ਸੂਝ ਹੋਣੀ ਚਾਹੀਦੀ। ਇਹ ਮੇਰੀ ਆਪਣੇ ਛੋਟੇ ਭਰਾਵਾਂ ਨੂੰ, ਨਵਿਆਂ ਨੂੰ ਜ਼ਰੂਰ ਬੇਨਤੀ ਆ। ਤੇ ਈਜ਼ੀ ਆ, 1-2 ਮਹੀਨੇ 'ਚ ਵੀ ਤੁਸੀਂ ਜਿਹੜੀਆਂ ਅੱਗੇ 12-12 ਸਾਲ ਦੀਆਂ ਤਪੱਸਿਆ ਲੋਕੀ ਕਰਕੇ ਹੰਢ ਵਰਤ ਕੇ ਆਉਂਦੇ ਸੀ, ਤੇ ਉਹ ਤੁਸੀਂ ਜ਼ਰੂਰ ਕਿਸੇ ਨੂੰ ਆਪਣਾ ਨੇੜੇ ਤੇੜੇ ਬੰਦਾ ਉਹਨੂੰ ਪੁੱਛ ਗਿੱਛ ਲੈਣਾ ਚਾਹੀਦਾ।
ਹਾਂਜੀ। ਕੁਛ ਹੁਣ ਪਲੇਟਫਾਰਮ ਬਹੁਤ ਆ ਗਏ ਆ, ਈਜ਼ੀ ਹੋ ਗਿਆ।
ਬਹੁਤ ਆ ਮਿਹਨਤ ਕਰਨ ਲਈ ਤਾਂ ਬੜਾ ਈਜ਼ੀ ਆ।
ਹਾਂਜੀ।
ਤੁਹਾਡੇ ਕੋਲ ਫੋਨ ਆ ਆਪਣਾ, ਤੁਹਾਡਾ ਗੱਡੀਆਂ ਅੱਜ ਕੱਲ ਆ ਗਈਆਂ, ਇਹਨਾਂ ਦੇ ਵਿੱਚ ਆਪਣਾ ਲਾਓ ਤਾਨਪੂਰਾ, ਉਹਨਾਂ ਹਮਿੰਗ ਕਰਦੇ ਆਪਣਾ ਗਲੇ ਦਾ ਮਿਹਨਤ ਕਰਦੇ ਜਾਓ, ਹਨਾ।
ਹਾਂਜੀ। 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 ਹਾਂਜੀ।
ਜੇ ਅੱਧਾ ਘੰਟਾ ਜਾਣਾ, ਘੰਟਾ ਤੁਹਾਡੀ ਟਾਈਮ ਵੀ ਸੇਵਿੰਗ ਹੋ ਜਾਣੀ ਆ।
ਹੋ ਜਾਣੀ ਆ। ਹਾਂਜੀ।
ਜੇ ਤੁਸੀਂ ਮਿਊਜ਼ਿਕ ਦਾ ਮੈਨੂੰ ਪੁੱਛਦੇ ਆ, ਅਸੀਂ ਹੁਣ ਇਦਾਂ ਹੀ ਕਰਦੇ ਆ।
ਤੁਸੀਂ ਵੀ ਹੁਣ ਇਹ ਤਰੀਕੇ ਯੂਜ਼ ਕਰਦੇ ਹੋ?
ਹਾਂ, ਤੇ ਫੋਨ ਆ, ਫੋਨ ਚ ਆ ਦੇਖੋ, ਮੈਂ ਤੁਹਾਨੂੰ ਹੁਣੇ ਲਾ ਕੇ ਦਿਖਾ ਦਿੰਦਾ, ਤੁਸੀਂ ਕਰੋ ਗੱਲ।
ਹਾਂਜੀ।
ਆ ਦੇਖੋ, ਬੜਾ ਈਜ਼ੀ ਹੁਣ ਇਹ ਹੈਗਾ ਆ, ਅੱਜ ਜ਼ਮਾਨਾ ਬੜਾ ਤੇਜ਼ ਹੋ ਗਿਆ ਨਾ।
ਬਹੁਤ ਚੈਟ GPT ਆ ਗਈ ਹੁਣ, ਕੋਈ ਸਵਾਲ ਪੁੱਛ ਲਓ, ਕੋਈ ਕੁਛ।
ਮੈਂ ਕਿਹਾ ਜੀ ਆਹ ਦੇਖੋ ਤੁਸੀਂ, ਆਹ ਲਓ, ਮੇਰਾ ਕੁਦਰਤੀ ਉੱਤੇ ਹੀ ਸੀਗਾ ਤੇ ਆਹ ਲੈ, ਇੱਥੋਂ ਆਪਾਂ ਜਿਹੜਾ ਮਰਜ਼ੀ ਲਾ ਲਈਏ, ਆਹ ਲਾ ਲੈਨੇ ਆ। ਲਓ, ਹੌਲੀ ਹੌਲੀ ਗਲਾ ਗਰਮ ਹੋ ਜਾਣਾ, ਗੱਲ ਵੀ ਨਹੀਂ ਕਰਨੀ, ਤੁਹਾਨੂੰ ਹੰਗਾਰਾ ਭਰੀ ਜਾਣਾ, ਹਾਂਜੀ ਅੱਛਾ ਜੀ, ਚਾਹ ਦਾ ਘੁੱਟ ਭਰੀ ਚੱਲੋ।
ਹੂੰ।
ਦੇਖੋ ਤਾਂ ਮੈਂ ਤੁਹਾਨੂੰ ਦੱਸਦਾ,
ਹਾਂਜੀ ਹਾਂਜੀ। ਈਜ਼ੀ ਹੋ ਗਿਆ ਅੱਜ ਕੱਲ੍ਹ ਦੇ।
ਹਾਂ, ਇਹ ਮਿਹਨਤ ਲਈ ਬੇਸਿਕ ਇਹ ਆ।
ਹਾਂਜੀ।
ਆ ਨਾਲ ਤੁਸੀਂ ਲੈ ਦੇ ਵਿੱਚ ਤਬਲੇ ਨਾਲ ਹੋ ਜਾਂਦਾ ਇਹ। ਆ ਦੇਖੋ ਤਬਲਾ ਵੱਜ ਰਿਹਾ ਨਾਲ, ਆ ਦੇਖੋ ਪਾਰਕ 'ਚ ਆਪਣੇ ਹੈੱਡਫੋਨ ਲਾਓ ਕੰਨਾਂ ਨੂੰ, ਵਾਕ ਕਰੋ, ਆਪਣਾ ਕਰੀ ਚੱਲੋ।
ਹਾਂਜੀ। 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 ਤੇ ਇੱਕ ਅੱਧਾ ਗਾਣਾ ਕੋਈ ਦਰਸ਼ਕਾਂ ਨੂੰ ਸੁਣਾ ਦਿਓ, ਜਿਹੜਾ ਤੁਹਾਡਾ ਫੇਵਰੇਟ ਗਾਣਾ ਜਾਂ ਤੁਹਾਡੇ ਅੱਜ ਕੱਲ੍ਹ ਮਾਈਂਡ ਦੇ ਵਿੱਚ ਚੱਲ ਰਿਹਾ।
ਸਾਰੇ ਫੇਵਰਟ ਆ ਆਪਣੇ ਹੁਣ, ਉੱਦਾਂ ਤਾਂ ਮੈਂ ਸਾਰੇ ਗੀਤ ਕਿਹਨੂੰ ਕਹੀਏ ਗੁੱਸੇ ਨਾ ਹੋ ਜਾਣ ਆਪਸ ਵਿੱਚ ਗੀਤ।
ਕਿ ਨਾ ਵੀ ਹਾਂ, ਉਹਦਾ ਸੁਣਾ ਦਿੰਦੇ ਆ।
ਚਲੋ ਇੱਕ ਸੁਣਾ ਦਿਓ ਕੋਈ।
ਦਿਲ ਦੇ ਵਿੱਚ ਵਸਾ ਕੇ ਦਿਲ ਚੋਂ ਕੱਢਣੇ ਸੌਖੇ ਨਹੀਂ, ਹੋ ਸੱਜਣ ਹੁੰਦੇ ਨਸ਼ਿਆਂ ਵਰਗੇ ਛੱਡਣੇ ਸੌਖੇ ਨਹੀਂ। ਹੋ ਕਹਿੰਦੇ ਸੱਜਣ ਹੁੰਦੇ ਨਸ਼ਿਆਂ ਵਰਗੇ ਛੱਡਣੇ ਸੌਖੇ ਨਹੀਂ।
ਓਕੇ।
ਸਦਾਬਹਾਰ ਗਾਣੇ ਆ ਇਹ, ਬਹੁਤ ਬਹੁਤ ਸੋਹਣੇ ਆ।
ਹਾਂਜੀ
ਇੱਕ ਤੁਹਾਡਾ ਇਹ ਗੀਤ, ਇੱਕ ਸਕੀਆਂ ਭੈਣਾਂ ਦੇ ਸੂਟ ਇੱਕੋ ਰੰਗ ਦੇ, ਹਨਾ, ਉਹ ਵੀ ਗੀਤ ਬਹੁਤ ਸੋਹਣੇ ਬਾਈ ਜੀ।
ਹਾਂਜੀ ਹਾਂਜੀ, ਹਾਂ ਹਾਂ ਹਾਂ, ਉਹ ਵੀ ਬਹੁਤ ਵਧੀਆ। ਹਾਂ, ਉਹ ਜਿੱਦਾਂ ਆਪਾਂ ਮੈਂ ਦੱਸਿਆ ਵੀ ਕੁਦਰਤੀ ਹੁੰਦਾ ਵੀ ਕੋਈ ਬੰਦਾ ਆਹ ਗੀਤ ਗਾ ਸਕਦਾ, ਕੋਈ ਆਪਾਂ ਨੂੰ ਬਾਬੇ ਦੀ ਕਿਰਪਾ ਨਾਲ ਸਾਰੇ ਫਿੱਟ ਬੈਠ ਗਏ।
ਉਹ ਇਹ ਗੀਤ ਹਰੇਕ ਵਿਆਹ 'ਚ।
ਹਾਂਜੀ ਹਾਂਜੀ।
ਤੇ ਜਿੱਦਾਂ ਸੀਗਾ ਗੀਤ ਉਂਗਲੀ ਤੇ ਰੁਮਾਲ ਘੁਮਾਉਂਦਾ ਦਿਲਬਰ ਜਾਨੀ
ਹਾਂਜੀ ਹਾਂਜੀ, ਦਿਲਬਰ ਜਾਨੀ
ਯਾਨੀ
ਪਾ ਬੋਲੀ ਸੋਹਣਿਆ ਵੇ ਮਰ ਜਾਣਿਆ।
ਜੱਟੀ ਨੱਚਦੀ ਫੁੱਲਾਂ।
ਫੀਮੇਲ ਜਿਹੜਾ ਹੈ ਨਾ Song ਆ, ਉਹਨਾਂ ਨੂੰ ਵੀ ਬਹੁਤ ਪਿਆਰ ਮਿਲਿਆ, ਕਿਉਂਕਿ ਲੇਡੀਜ਼ ਨੇ ਇੰਜੋਏ ਕਰਨਾ ਗਿੱਧੇ, ਜਦੋਂ ਵਿਆਹ ਸ਼ਾਦੀਆਂ ਹੁੰਦੇ ਉਦੋਂ ਡੀਜੇ ਤੇ ਗੀਤ ਉਹ ਵੱਜਦੇ ਆ ਤੇ ਕੋਸ਼ਿਸ਼ ਹੁੰਦੀ।
ਹਾਂਜੀ, ਇਹ ਗੀਤ ਲਾਜ਼ਮੀ ਗੀਤ ਵੱਜਣੇ ਵੱਜਣੇ ਵਿਆਹਾਂ ਦੇ ਵਿੱਚ।
ਹਾਂਜੀ ਹਾਂਜੀ। ਸੋ ਇਹ ਬਾਕੀ ਜਿਹੜੇ ਧੱਕੜ ਗੀਤ ਆ ਝੋਟੇ, ਉਹ ਤਾਂ ਫੇਰ
ਡੌਲਿਆਂ ਵਾਲਾ ਗਾਣਾ ਸੁਣਾ ਦਿਓ ਜੀ, ਉਹ ਮੇਰਾ ਬਹੁਤ ਫੇਵਰੇਟ ਆ।
ਨਾ ਸੁਣਾ ਦਿੰਦੇ। ਯਾਰਾਂ ਦੇ ਸਿਰਾਂ ਤੇ ਹਥਿਆਰਾਂ ਦੇ ਸਿਰਾਂ ਤੇ, ਜਿੱਤੀਏ ਮੈਦਾਨ ਤਲਵਾਰਾਂ ਦੇ ਸਿਰਾਂ ਤੇ, ਹਿੱਕ ਦੀ ਜੁਰਤ ਨਾਲ ਫੈਸਲੇ ਕਰੀਦੇ, ਉੱਤੋਂ ਰੱਬ ਦੀ ਨਿਗਾਹ ਵੀ ਮਿਹਰਬਾਨ ਚਾਹੀਦੀ।
ਹਥਿਆਰਾਂ ਦੇ ਸਿਰਾਂ ਤੇ
ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੌਲਿਆਂ 'ਚ ਜਾਨ ਚਾਹੀਦੀ।
ਆਪਣੇ ਵੀ ਡੌਲਿਆਂ ਚ ਜੀ। ਗਾਣਾ ਸੁਣ ਕੇ ਬਹੁਤ ਮੋਟੀਵੇਸ਼ਨ ਆਉਂਦੀ ਆ ਤੇ ਯੂਥ ਨੂੰ ਬਹੁਤ ਮੋਟੀਵੇਟ ਕਰਦੇ ਆ ਤੁਹਾਡੇ ਗਾਣੇ।
ਹਾਂ, ਇਹ ਤਾਂ ਹਾਂਜੀ ਹਾਂਜੀ, ਮੇਰਾ ਕੋਸ਼ਿਸ਼ ਹੀ ਇਹ ਆ, ਜਿਹੜਾ ਇਹ ਜਵਾਨੀ ਦਾ ਦੌਰ ਆ ਨਾ, ਇਹ ਜੇ ਮੈਂ ਹੁਣ ਡੋਲਿਆਂ ਦੀ ਗੱਲ ਕੀਤੀ ਹੈ ਨਾ, ਤੇ ਕੋਈ ਬੰਦਾ ਗੀਤ ਸੁਣ ਕੇ ਡੋਲਾ ਛੋਲਾ ਬਣਾਉਣ ਚੱਲ ਜਾਊਗਾ, ਤੇ ਮੈਂ ਤਾਂ ਗੁੱਡ ਮੈਸੇਜ ਦੇਤਾ।
ਮੈਸੇਜ ਆ,
ਗੁੱਡ ਮੈਸੇਜ ਆ।
ਬਾਕੀ ਹੁਣ ਗੀਤ ਨੂੰ ਕਿਸੇ ਪਾਸੇ ਕਿੱਦਾਂ ਲੈਣਾ ਉਹ ਮੈਂ ਉਹਦੇ ਬਾਰੇ ਕੁਛ ਨਹੀਂ ਕਹਿ ਸਕਦਾ।
ਹਾਂਜੀ।
ਮੇਰੇ ਵੱਲੋਂ ਟਰਾਈ ਹੁੰਦੀ ਆ ਕਿ ਇਹ ਮੇਰੇ ਵੱਲੋਂ ਮੈਸੇਜ ਵੀ ਹੋ ਗਿਆ, ਚ ਐਂਟਰਟੇਨਮੈਂਟ ਵੀ ਆ, ਬੀਟ ਵੀ ਆ, ਰਿਦਮ ਹੈਗੀ ਆ, ਕੰਟੀਨਿਊਟੀ ਹੈਗੀ ਆ, ਹੈਲਥੀ Song ਆ, ਤੇ ਕੋਸ਼ਿਸ਼ ਕਰੀ
ਰਿਦਮ ਹੈ। ਹਾਂਜੀ। ਜਿਹਨੇ ਚੰਗੀ ਸਿਹਤ ਲੈਣੀ ਹੈ ਗਾਣੇ ਚੋਂ ਲੈ ਸਕਦਾ।
ਲੈ ਸਕਦਾ ਉਹਨਾਂ।
ਹਾਂਜੀ
ਹੁਣ ਮੈਂ ਆਪ ਜਾਣਨਾ, ਜਦੋਂ ਮੈਨੂੰ ਮੈਸੇਜ ਆਉਂਦੇ ਭਾਜੀ ਵੀਡੀਓ, ਜਿਨ੍ਹਾਂ ਕੋਲ ਮੇਰਾ ਨੰਬਰ ਹੈਗਾ ਜਾਂ ਮੇਰੀ ਉਹ ਭਰਿਆ ਹੁੰਦਾ ਆ ਫੇਸਬੁੱਕ ਇੰਸਟਾ ਤੇ ਵੀ ਉਹ ਰੀਲਾਂ ਵਗੈਰਾ ਸਟੋਰੀਆਂ ਬਹੁਤ ਪੈਂਦੀਆਂ, ਉਹ ਜਿਮ 'ਚ ਕੋਈ ਨਾ ਕੋਈ ਸੱਜਣ ਪਾ ਕੇ ਤਾਂ ਭੇਜ ਦਿੰਦਾ, ਉਹਦੇ ਨਾਲ ਫਿਰ ਵਧੀਆ ਲੱਗਦਾ, ਆਪਣੇ ਮਨ ਨੂੰ ਖੁਸ਼ੀ ਹੋਣੀ ਵੀ ਯਾਰ ਮੇਰਾ ਗੀਤ ਆ ਤੇ ਇੱਥੇ ਯਾਰ ਨੌਜਵਾਨ ਵਰਕਆਊਟ ਕਰਦੇ ਆ ਨਾ, ਗੱਲ ਤਾਂ ਵਧੀਆ ਹੀ ਆ, ਉਹਨਾਂ ਦਾ ਵੀ ਉੱਥੇ ਮੂਡ ਬਣਦਾ ਹਨਾ, ਮੋਸ਼ਨ ਮੂਡ ਹਨਾ,
ਹਾਂਜੀ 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 ਹਾਂਜੀ।
ਪੋਜ਼ਿਟਿਵ ਐਨਰਜੀ ਬਹੁਤ।
ਪੋਜ਼ਿਟਿਵ ਹੀ ਹੋਣਾ ਹੀ ਪੋਜ਼ਿਟਿਵ ਚਾਹੀਦਾ।
ਹਾਂਜੀ,
ਤੇ KS Makhan ਸਾਹਿਬ ਨੂੰ ਗੱਡੀਆਂ ਦਾ ਸ਼ੌਂਕ ਹੈਗਾ?
ਮੈਂ ਬਸ ਤੁਸੀਂ ਦੇਖੋ ਜਿਹੜੀ ਗੱਡੀ ਆ ਗਈ ਮੈਂ ਉਹ 'ਚ ਹੀ ਬਹਿ ਜਾਣਾ, ਮੈਨੂੰ ਨਹੀਂ ਹੁੰਦਾ, ਮੇਰੇ ਸਾਰਿਆਂ ਨੂੰ ਮੇਰਾ ਪਤਾ।
ਹਾਂਜੀ
ਹੁਣ ਕੱਲ੍ਹ ਹੀ ਸੀ ਇੱਥੇ ਮੈਂ ਜਦੋਂ ਆਇਆ ਆਪਣੇ ਏਅਰਪੋਰਟ ਤੋਂ, ਤੇ ਬਾਈ ਕਹਿੰਦਾ ਵੀ ਯਾਰ ਗੱਡੀ ਚੱਕ ਲਈਏ ਆਪਾਂ ਜੀ ਵੈਗਨ, ਤੇ ਸਾਡੇ ਕੋਲ ਪਿੱਕਾ ਸੀ ਫੋਰਡ ਦਾ ਨਾ।
ਹਾਂਜੀ ਹਾਂਜੀ
ਮੈਂ ਕਿਹਾ ਨਹੀਂ, ਆਪਾਂ ਆਪਣੇ ਭਰਾਵਾਂ ਕੋਲ ਹੀ ਜਾਣਾ, ਵੀ ਆਪਣੇ ਤਾਂ ਗੀਤ ਸੁਣਨੇ ਆ ਜਨਤਾ ਨੇ, ਉਹਨਾਂ ਨੇ ਗੱਡੀਆਂ ਤਾਂ ਲੋਕਾਂ ਕੋਲ ਬਹੁਤ ਮਹਿੰਗੀਆਂ ਮਹਿੰਗੀਆਂ ਹਨਾ।
ਹਾਂਜੀ। ਗੀਤ ਸੁਣਨੇ ਆ। ਹਾਂਜੀ ਹਾਂਜੀ
ਮੈਂ ਤਾਂ ਇੰਟਰਵਿਊਆਂ 'ਚ ਵੀ ਕਹਿੰਦਾ ਹੁੰਦਾ ਇਹ ਸਾਡੀਆਂ ਮੰਗਵੀਆਂ ਹੀ ਹੁੰਦੀਆਂ ਭਰਾਵਾ, ਭੁਲੇਖੇ 'ਚ ਨਾ ਲਿਓ ਕਿਤੇ।
ਇਹ ਤੁਹਾਡੀਆਂ ਆਪਦੀਆਂ ਹੀ ਆ ਜੀ ਤੁਸੀਂ।
ਆਪ ਦੀਆਂ ਏਦਾਂ ਕਹਿ ਸਕਦੇ ਆ ਵੀ ਜਦੋਂ ਅਗਲਾ ਚਾਅ ਨਾ, ਕਿਉਂਕਿ ਏਡੀਆਂ ਮਹਿੰਗੀਆਂ ਗੱਡੀਆਂ, ਇਹਨਾਂ ਦੀ ਇੰਸ਼ੋਰੈਂਸ ਕਿੰਨੀ ਹੁੰਦੀ, ਝਰੀਟ ਲੱਗ ਜਾਵੇ, ਲੈਂਬਰਗੀਨੀਆਂ ਹੋਰ ਫਰਾਰੀਆਂ ਸ਼ਰਾਰੀਆਂ ਨਾ।
ਹਾਂਜੀ। ਹਾਂਜੀ। ਧਿਆਨ। ਹਾਂਜੀ। ਹਾਂਜੀ।
ਤੇ ਮਸਲਾ ਇਹ ਵੀ ਸਾਡੇ ਭਰਾਵਾਂ ਦੀਆਂ ਸਾਡੀਆਂ ਹੀ ਆ ਵੀ ਦੇਖੋ ਹੁਣ ਇੰਨੀ ਮਹਿੰਗੀ ਚੀਜ਼ ਅਗਲੇ ਨੇ ਪੈਸਾ ਖਰਚਿਆ ਤੇ ਉਹ ਸ਼ੂਟ ਤੇ ਲਿਜਾਣੀ ਆ, ਦਿਲ ਹੁੰਦਾ ਜਦੋਂ ਕਿਸੇ ਨੂੰ ਚੀਜ਼ ਫੜਾਉਣੀ ਆ।
ਸਾਡੀਆਂ ਹੀ ਆ। ਹਾਂਜੀ। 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 ਮਾਣ ਮਹਿਸੂਸ ਕਰਦੇ ਆ।
ਹਾਂ, ਤੇ ਉਹ ਵੱਡੇ ਮਾਣ ਵਾਲੀ ਗੱਲ ਆ।
ਹਾਂਜੀ।
ਅਗਲੇ ਦੀ ਟੌਰ ਬਣ ਜਾਂਦੀ, ਪਹਿਲੀ ਗੱਲ ਸਾਡੀ ਟੌਰ ਬਣਦੀ ਆ, ਅਗਲੇ ਦੀ ਬਣਦੀ, ਅਗਲੇ ਦੀ ਗੱਡੀ ਦੀ ਬਣਦੀ ਆ।
ਤੁਹਾਡੇ ਨਾਲ ਜਾਂਦੇ ਜਾਂਦੇ ਹੀ ਕੁਝ ਕਹਿਣਾ ਚਾਹੋ ਦਰਸ਼ਕਾਂ ਨੂੰ ਜਾਂ ਯੂਥ ਨੂੰ, ਕੁਛ ਨਾ ਕੁਛ ਮੈਸੇਜ?
ਬਸ ਇਹ ਹੀ ਆ ਵੀ ਪਹਿਲੀ ਗੱਲ ਤਾਂ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ। ਬਾਕੀ ਮੈਂ ਪਹਿਲਾਂ ਵੀ ਸਟਾਰਟ ਵਿੱਚ ਗੱਲ ਕੀਤੀ ਜਦੋਂ ਆਪਾਂ ਇਕੱਠੇ ਹੋਏ ਵੀ ਸਾਨੂੰ ਆਪਣੀ ਕਮਿਊਨਿਟੀ ਬਾਰੇ, ਕੌਮ ਬਾਰੇ ਜ਼ਰੂਰ ਸੋਚਣਾ ਚਾਹੀਦਾ ਵੀ ਇੱਕ ਬੰਦੇ ਦੀ ਗਲਤੀ ਨਾਲ ਕਈ ਵਾਰੀ ਪੂਰੀ ਕਮਿਊਨਿਟੀ ਨੂੰ ਹਨਾ ਦੁੱਖ ਝੱਲਣਾ ਪੈਂਦਾ।
ਚਾਹੀ। ਹਾਂਜੀ।
ਤੇ ਬਾਕੀ ਆ ਜਿਹੜੇ ਲੜਾਈਆਂ ਝਗੜੇ ਸਾਰੇ ਆਪਾਂ ਹੀ ਆ, ਜਾਂ ਤਾਂ ਹੋਰ ਕਿਸੇ ਨਾਲ ਹੋਵੇ ਫੇਰ ਆ ਨਾ।
ਹਾਂਜੀ। ਹਾਂਜੀ।
ਸੋ ਆਪਾਂ ਨੂੰ ਬੈਠ ਕੇ ਹੀ ਸੁਲਝਾ ਲੈਣੀ ਚਾਹੀਦੀ। ਬੜਾ ਪਿੱਛੇ ਪਰਿਵਾਰਾਂ ਨੂੰ ਬਹੁਤ ਦੁੱਖ ਹੁੰਦਾ। ਮੰਨ ਲਓ ਕਿਸੇ ਨੇ ਕਿਸੇ ਨੂੰ ਮਾਰ ਦਿੱਤਾ, ਮਾਰਨ ਵਾਲੇ ਨੂੰ ਵੀ, ਮਾਰਨ ਵਾਲੇ ਨੂੰ ਤਾਂ ਗਿਆ ਹੀ ਗਿਆ, ਉਹਦੇ ਪਰਿਵਾਰ ਨੂੰ ਨੁਕਸਾਨ ਹੋ ਗਿਆ, ਜਿਹਨੇ ਮਾਰਿਆ ਉਹਨੂੰ ਵੀ ਨੁਕਸਾਨ, ਉਹ ਵੀ ਘਰ ਨਹੀਂ ਬੈਠ ਸਕਦਾ, ਉਹ ਜੀਂਦਾ ਹੀ ਮਰਿਆ ਆ।
ਹਾਂਜੀ।
ਕਾਉਂਸਲਿੰਗ ਹੋਣੀ ਚਾਹੀਦੀ ਛੋਟੀ ਛੋਟੀ। ਬਾਕੀ ਜਿਹੜਾ ਹੁਣ ਪੰਜਾਬ ਦਾ ਸਿਸਟਮ ਆ ਉੱਥੇ ਬੜਾ ਮੈਂ ਖੁੱਲ੍ਹ ਕੇ ਗੱਲ ਕਰਦਾ ਕਿ ਕਈ ਵਾਰੀ ਨਜਾਇਜ਼ ਧੱਕਾ ਹੋ ਜਾਂਦਾ, ਉਹਦੇ ਨਾਲ ਯੂਥ ਗੁੰਮਰਾਹ ਹੁੰਦਾ ਆ ਨਾ, ਨੁਕਸਾਨ ਹੁੰਦਾ ਆ। ਸੋ ਉੱਥੇ ਵੀ ਜਾ ਕੇ ਗੱਲ ਇਦਾਂ ਦੀ ਕਰਾਂਗੇ ਹੁਣ ਬਈ ਯਾਰ ਜੇ ਜਿੰਨੀ ਗਲਤੀ ਕੀਤੀ ਉਨੀ ਸਜ਼ਾ ਉਹਨੂੰ ਦੇ ਦਿਓ।
ਹਾਂਜੀ। ਦੇ ਦਿਓ, ਜ਼ਰੂਰੀ ਹੈ।
ਤੇ ਕਈ ਵਾਰੀ ਉਹ ਬੰਦਾ ਹੁੰਦਾ ਲੜਾਈ ਝਗੜਾ ਤੇ ਉਹ ਕੇਸ ਵਾਲਾ ਚਿੱਟੇ ਦਾ ਪਿਆ ਹੁੰਦਾ ਹਨਾ, ਉਹ ਲੜਾਈ ਝਗੜਾ ਹੋਇਆ ਕੇਸ ਉੱਤੇ ਅਸਲੇ ਦਾ ਪਿਆ ਹੁੰਦਾ, ਉਹ ਫਿਰ ਬੰਦਾ ਜੇਲ੍ਹ 'ਚ ਜਾਂਦਾ।
ਪਿਆ ਹੁੰਦਾ।
ਜੇਲ੍ਹ 'ਚ ਪਹਿਲਾਂ ਕ੍ਰਿਮੀਨਲ ਮਾਈਂਡਡ ਬੈਠੇ ਹੁੰਦੇ ਆ, ਉਹ ਵੀ ਅੱਕੇ ਹੁੰਦੇ ਆ, ਉਹਨਾਂ ਦਾ ਫਿਰ ਆਪਣੀ ਟੀਮ ਸੋਲਿਡ ਕਰਨੀ ਆ ਨਾ।
ਹਾਂਜੀ।
ਉਹਨਾਂ ਨੇ ਕਹਿਣਾ ਫਿਰ ਸਾਡੇ ਨਾਲ ਰਲੋ, ਮੈਂ ਚੋ ਦੇਖੋ ਕੀ ਕੀ ਭਾਅ ਵਿਕਦੀ ਹੈ ਨਾ। ਉੱਥੇ ਫਿਰ ਜਨਤਾ ਕੀ ਕਹਿੰਦੇ ਦੇਖੋ ਦੇਖੀ ਹਾਂ, ਫਿਰ ਉਹ ਚੇਂਜ ਹੁੰਦੀ ਕਹਾਣੀ, ਉਹਦਾ ਫਿਰ ਗਾਂਹ ਜਾ ਕੇ ਬਹੁਤ ਨੁਕਸਾਨ ਹੁੰਦਾ,
ਦੇਖੇ ਦੇਖ ਮਾਈਂਡ ਸੈਟ ਬਦਲ ਜਾਂਦਾ, ਚੇਂਜ ਹੋ ਜਾਂਦਾ,
ਅੰਜਾਮ ਬਹੁਤ ਉਹਨਾਂ ਨੂੰ ਮਾੜੇ
ਨੁਕਸਾਨ ਹੁੰਦਾ।
ਅੰਜਾਮ ਹੁੰਦਾ। ਇਦਾਂ ਦੀਆਂ ਗੱਲਾਂ ਸੋਚਣ ਵਿਚਾਰਾ ਸਾਡੇ ਲੀਡਰ ਸ਼ੀਡਰ ਵੱਢਣ ਵਾਲੇ ਸਾਲੇ ਇਹ ਕਿਸੇ ਕਾਉਂਸਲਿੰਗ ਹੀ ਨਹੀਂ ਕਰਦੇ।
ਸਹੀ ਗੱਲ ਆ।
ਇਹਨਾਂ ਨੂੰ ਆਪਣੇ ਹਲਕਾ ਵਾਈਜ਼ ਆ 117 ਹਲਕੇ ਪੰਜਾਬ ਦੇ ਆ, ਉੱਥੇ ਛੋਟ ਛੋਟੀਆਂ ਟੀਮਾਂ ਬਣਾਉਣ, ਕਾਉਂਸਲਿੰਗ ਕਰਨ। ਉਹ ਜੇ 5% ਜਾਂ 2.5% ਰਹੂਗਾ ਕਿਸੇ ਤੇ ਤਾਂ ਅਮਲ ਹੋਊਗਾ ਯਾਰ ਵੀ ਕੋਈ ਨਹੀਂ, ਅਗਲੇ ਦੀ ਮਦਦ ਕਰੋ, ਉਹਨੂੰ ਕਹੋ ਵੀ ਤੈਨੂੰ ਮੌਕਾ ਦਿੰਦੇ ਹਾਂ।
ਹਾਂਜੀ। ਹਾਂਜੀ।
ਜੇ ਤੁਸੀਂ ਮੌਕਾ ਨਹੀਂ ਦੇਣਾ ਅਗਲੇ ਨੂੰ, ਜੇ ਮਾੜਾ ਜਿਹਾ ਹੁਣ ਤੁਸੀਂ ਬਣ ਗਏ MLA ਜਾਂ MP ਬਣ ਗਏ ਜਾਂ ਹੋਰ ਤੁਹਾਡੇ ਕੋਲ ਕੋਈ ਅਹੁਦਾ ਪ੍ਰਧਾਨ ਸ਼ਰਧਾਨ ਬਣ ਗਿਆ, ਤੁਸੀਂ ਕਹਿਣਾ ਵੀ ਇਹਨੇ ਵੋਟ ਨਹੀਂ ਪਾਈ, ਇਹਦੇ ਹੁਣ ਚੱਡੇ ਚੌੜੇ ਕਰਵਾਓ।
ਹਾਂਜੀ। ਹਾਂਜੀ, ਕਰਵਾਓ।
ਕਰਵਾਓ, ਸਹੀ ਗੱਲ।
ਉਹ ਬਿਨਾਂ ਗੱਲ ਤੋਂ ਵੋਟਾਂ ਦਾ, ਉਹ ਸਾਰੀਆਂ
ਬਦਲ ਗਏ।
ਤਾਂ
ਵੋਟਾਂ ਪੈ ਗਈਆਂ, ਜਿਹਨੇ ਜਿਹਨੂੰ ਪਾਤੀਆਂ, ਜਿਹੜਾ ਜਿੱਤ ਗਿਆ ਤੇ ਉਹ ਜਿਹੜਾ ਹਾਰ ਗਿਆ ਛੱਡੋ ਪਰੇ, ਹੋ ਗਿਆ ਤੁਹਾਡੇ ਕਰਮਾਂ ਦੀ ਖੇਡ ਸੀ।
ਹਾਂਜੀ, ਇਹ ਤਾਂ ਹੈ।
ਹੁਣ ਜਿਹਨੇ ਮੰਨ ਲਓ ਤੁਸੀਂ ਧੱਕੇ ਨਾਲ ਵੀ ਕਿਸੇ ਤੋਂ ਪਵਾ ਨਹੀਂ ਸਕਦੇ, ਤੁਸੀਂ ਕਹਿ ਦੋਗੇ ਵੀ ਮੈਨੂੰ ਹੀ ਪਾਉਣੀ, ਉਹ ਕਹਿ ਦੂ ਹਾਂਜੀ ਮੈਂ ਤੁਹਾਨੂੰ ਪਾਉਣੀ, ਹੱਥ ਜੋੜ ਦੂ, ਪਰ ਵੋਟ ਤਾਂ ਅਗਲਾ ਮੋਹਰ ਕਿਸੇ ਹੋਰ ਪਾਸੇ।
ਹਾਂਜੀ। ਹਾਂਜੀ, ਇਹ ਤਾਂ ਹੈ।
ਇਹ ਵੀ ਸਾਲਾ ਬੜਾ ਦੁਖਾਂਤ ਆ।
ਬਹੁਤ ਪ੍ਰੋਬਲਮ ਆ ਜੀ ਪੰਜਾਬ ਦੇ ਵਿੱਚ।
ਹਾਂ, ਛੋਟੀ ਨਹੀਂ ਗੱਲ, ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ।
ਹਾਂਜੀ।
ਕ੍ਰਾਈਮ ਸ਼ਰਾਈਮ ਇਹ ਆਪ ਵੀ ਉਹਦੇ ਵਿੱਚ ਲੋਕ ਪੈਦਾ ਕਰਦੇ ਆ।
ਹਾਂਜੀ। ਕੁਛ ਕੁ ਲੋਕ ਵੀ ਇਹ ਸਾਰਾ ਕੁਛ ਕਰ
ਹਾਂ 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 ਹਾਂ, ਲੋਕਾਂ ਨੂੰ ਇੱਕ ਮੁੱਠ ਹੋਣਾ ਚਾਹੀਦਾ।
ਹੋਣਾ ਚਾਹੀਦਾ।
ਉਹਨੂੰ ਕਹਿਣਾ ਵੀ ਯਾਰ ਸਾਰਿਆਂ ਨੂੰ ਦਿਸਦਾ ਹੁੰਦਾ, ਅੰਨੇ ਤਾਂ ਹੁੰਦੇ ਨਹੀਂ ਬਾਈ।
ਹੂੰ। ਸਰਕਾਰ ਵੀ ਸਾਰਾ ਕੁਛ ਨਹੀਂ ਕਰ ਸਕਦੀ।
ਹਾਂ, ਮੈਂ ਬੋਲਣਾ ਨਹੀਂ ਚਾਹੁੰਦਾ ਸੀ ਵੀ ਅੰਨੇ ਤਾਂ ਹੁੰਦੇ ਨਹੀਂ, ਉਹਨਾਂ ਨੂੰ ਪਤਾ ਹੁੰਦਾ ਵੀ ਯਾਰ ਇਹਦੀ ਏਡੀ ਕੁ ਗਲਤੀ ਆ, ਇਹਦੀ ਇੰਨੀ ਕੁ ਸਜ਼ਾ ਬਣਦੀ, ਦਿਓ ਉਹਨੂੰ ਜ਼ਰੂਰ।
ਦਿਓ। ਹਾਂਜੀ।
ਇਦਾਂ ਨਹੀਂ ਵੀ ਉਹਨੂੰ ਵੀ ਤੁਸੀਂ ਛੱਡ ਦਿਓ ਤੇ ਤੁਸੀਂ ਵਾਰਨਿੰਗ ਦਿਓ, ਫਿਰ ਬਾਰ-ਬਾਰ ਗਲਤੀ ਕਰਦਾ ਫਿਰ ਚਾੜ ਦਿਓ ਬੂਟ ਜਾਂ ਪੂਰਾ ਚੜਵਾ ਦਿਓ ਹਨਾ।
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਸਹੀ ਗੱਲ ਆ ਤੁਹਾਡੀ।
ਤੇ ਤੁਸੀਂ ਪਹਿਲਾਂ ਮਾੜੀ ਜੀ ਕਿਸੇ ਦੀ ਗਲਤੀ ਕੀਤੀ, ਤੁਸੀਂ ਚੱਕ ਕੇ ਉਹਨੂੰ ਠਕਾ ਦਿੰਦੇ ਹਨਾ।
ਟਿਕਾ ਦਿੰਦੇ ਆ, ਕੋਈ ਗਲਤ ਕੇਸ ਪਵਾਤਾ।
ਹਾਂ, ਗਲਤ
ਇਹ ਚੀਜ਼ਾਂ ਪੰਜਾਬ ਦੇ ਵਿੱਚ ਹਜੇ ਵੀ ਹੈਗੀਆਂ ਇਹਨਾਂ ਚੀਜ਼ਾਂ ਦੇ।
ਹਾਂ ਹੈ ਪੰਜਾਬ 'ਚ ਹੀ ਆ, ਅਸੀਂ ਇੱਕ ਦੂਜੇ ਨੂੰ ਭੰਡਣ ਡਏ ਇਹ।
ਹਾਂਜੀ।
ਸੋ ਇਹ ਚੀਜ਼ ਇਹ ਤਾਂ ਇਹ ਆ ਜਿਹੜੀਆਂ ਮੇਰਾ ਤਾਂ ਇਹ ਆ ਵੀ ਇਹ ਲੋਕਾਂ ਨੂੰ ਇਕੱਠੇ ਹੋ ਕੇ ਜਿਹੜਾ MLA ਚੁਣਿਆ, MP ਚੁਣਿਆ, ਉਹਦੇ ਦਰ ਮੂਹਰੇ ਧਰਨਾ ਲਾਉਣਾ ਚਾਹੀਦਾ ਵੀ ਭਾਈ ਇੱਥੇ ਆਹ ਚੀਜ਼ ਹੋ ਰਹੀ ਆ, ਵੀ ਇਸ ਬੰਦੇ ਨਾਲ ਧੱਕਾ ਹੋ ਰਿਹਾ, ਇਹਨੂੰ ਸਾਡਾ ਕਹਿਣ ਤੇ ਛੱਡੋ, ਨਹੀਂ ਤਾਂ ਦੁਬਾਰਾ ਅਸੀਂ ਕਵਾਂਗੇ, ਅਸੀਂ ਫੜਾਵਾਂਗੇ।
ਸਹੀ ਗੱਲ ਆ। ਹੋ ਰਹੀ ਆ।
ਸੋ ਇਹ ਗੱਲਾਂ ਤਾਂ ਬਹੁਤ ਆ ਅਤੇ ਪਰ ਪੰਜਾਬ ਚੜ੍ਹਦੀ ਕਲਾ 'ਚ ਰਹੇ।
ਬਹੁਤ ਆ। ਹਾਂਜੀ।
ਅਸੀਂ ਪੰਜਾਬੀ ਹਾਂ, ਪੰਜਾਬ ਲਈ ਅਸੀਂ ਕੀ ਕਹਿੰਦੇ ਹੁੰਦੇ ਆ ਸੋਚਣਾ, ਉੱਥੇ ਅਸੀਂ ਰਹਿਣਾ, ਸਾਡੀ ਜਨਮ ਭੂਆ, ਸਾਨੂੰ ਉਹਦੇ ਬਾਰੇ ਸੋਚਣਾ ਚਾਹੀਦਾ।
ਹਾਂਜੀ।
ਬਹੁਤ ਲੋਕ ਸੋਚਦੇ ਆ, ਕਈ ਕਹਿ ਸਕਦੇ, ਕਈ ਨਹੀਂ ਕਹਿ ਸਕਦੇ। ਬਾਕੀ ਅਸੀਂ ਇੰਨੇ ਸਿਆਣੇ ਨਹੀਂ, ਜੋ ਦੇਖਦੇ ਆਪਾਂ ਉਨੀ ਕੁ ਗੱਲ ਕਰ। ਜੇ ਸਾਡੇ ਹੱਥ ਹੋਵੇ ਕੋਈ ਪਾਵਰ ਸ਼ਾਵਰ ਜ਼ਰੂਰ ਕਰੀਏ, ਪਰ ਅਸੀਂ ਤਾਂ ਟਰਾਈ ਕਰਦੇ ਆ ਹਨਾ, ਤੇ ਫਰਜ਼ ਬਣਦਾ।
ਟਰਾਈ ਕਰ, ਫਰਜ਼ ਬਣਦਾ ਹਰੇਕ ਬੰਦੇ ਦਾ ਜਿੰਨਾ ਕੁ ਕਰ ਸਕਦਾ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਇੰਨੇ ਨਾਲ ਹੀ ਡਨ ਹੋ ਗਿਆ ਜੀ। ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੇੜੀ ਲਾ ਕੇ, ਤੇ ਸੋਚਿਆ ਨਹੀਂ ਸੀ ਕਦੇ ਵੀ ਛੋਟੇ ਛੋਟੇ ਹੁੰਦੇ ਸੀ ਤੁਹਾਡੇ ਨਾਲ ਕਿਤੇ ਇਦਾਂ ਮੁਲਾਕਾਤ ਹੋਊਗੀ।
ਹਾਂਜੀ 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 ਹਾਂਜੀ। ਨਹੀਂ ਭਰਾ, ਤੁਸੀਂ ਜਿੰਦਾਬਾਦ, ਤੁਹਾਨੂੰ ਵੀ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਸ਼ਾਮ ਨੂੰ ਫੇਰ ਆ ਰਹੇ ਮੇਲੇ ਤੇ ਆਇਓ ਫੇਰ।
ਰੌਣਕਾਂ, ਹਾਂਜੀ, ਰੌਣਕਾਂ ਪੂਰੀਆਂ ਲਾਵਾਂਗੇ ਤੇ ਮਿਲਦੇ ਆ ਉੱਥੇ।